ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਗੱਲ ਇਦਾਂ ਵੀ ਜਿਹੜੀ ਅਚਾਰ ਵਾਸਤੇ ਅੰਬੀਆਂ ਉਹ ਲੱਗੇ ਜੀ ਤੋੜਨ, ਸਾਰਾ ਟੱਬਰ ਹੋਊਗਾ ਇਕੱਠਾ। ਤੇ ਕਿਵੇਂ ਅੰਬੀਆਂ ਤੋੜਨੀਆਂ ਹੁਣ ਇਹ ਦੱਸਣਗੇ। ਚਾਚਾ ਕਹਿੰਦਾ ਵੀ ਤੁਸੀਂ ਤਾਂ ਤੁਹਾਡੇ ਤਾਂ ਨਵੇਂ ਨਵੇਂ ਤਰੀਕੇ ਆ। ਚੱਲ ਦੇਖਦੇ ਹੁਣ ਚਾਚੇ ਵਾਲਾ ਤਰੀਕਾ ਕਿਹੜਾ ਹੈ। ਸੁਖਬੀਰ ਖੜ ਗਈ ਜੀ ਆ ਕੇ ਥੱਲੇ ਰੱਖੀ ਜਾਏ, ਪਾਉਂਗਾ ਕਾਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚਾਦਰ ਕਾਹਦੇ ਵਿੱਚ ਵਿਛਾਉਣੀ? ਮੰਜਾ ਤੇ ਲਿਆਓ ਫਿਰ।
ਜਾ।
ਨਹੀਂ ਫੜੂੰਗੇ ਨਾ, ਏਦਾਂ ਕਰਕੇ ਫੜੂੰਗੇ।
ਫੇਰ ਵੀ ਵਿੱਚ ਅੰਬ ਗਿਰੂਗੇ। ਅੱਛਾ, ਫੁੱਟਣ ਦੇ।
ਵੀ ਟੰਬੀਆਂ ਗਿਰੂਗੀਆਂ ਆਏ ਫੜੂਗੇ।
ਅੱਛਾ, ਮੈਂ ਪਿੱਛੇ ਵੀ ਚਾਦਰ ਤਾਂ ਹੈ ਨਾ, ਵੀ ਚਾਹ ਲਾ ਕੇ ਕਿਤੇ ਚਾਦਰ ਨਾ ਖਰਾਬ ਹੋ ਜਾਵੇ।
ਨਹੀਂ ਨਹੀਂ, ਆਏ ਨਹੀਂ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਅੰਬ ਦਾ ਪਾਵਾਂਗੇ ਅਚਾਰ। ਚਾਚਾ ਪਤਾ ਨਹੀਂ ਕਿਹੜੇ ਚੱਕਰ।
ਚਾਚਾ ਕਿੱਥੇ ਗਿਆ? ਅੱਛਾ, ਚਾਚਾ ਆਪਣੀ ਟਾਂਗੀ ਕਰ।
ਅੱਛਾ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੀ।
ਚਾਚੇ ਦੇ ਬੰਨ ਲੱਗ ਰਹੇ ਹੈ।
ਚਾਚੇ ਦੇ ਬੰਨ ਲੱਗ ਰਿਹਾ, ਬੰਨ ਤਾਂ ਤੇਰੇ ਲਾਉਣਾ ਸੀ,
ਸਾਡੀ ਆਵਾਜ਼ ਕੇ ਕਰਦਾ ਸਾਡੀ ਚਾਦਰ ਬੜੀ ਹੋਈ ਆ।
ਸਿਰ ਪਰ ਚਾਦਰ ਲੱਗੀ ਸੀ।
ਗੱਲ ਤਾਂ ਵੈਸੇ ਬਹੁਤ ਵਧੀਆ,
ਹੋ ਜਾ।
ਮੈਂ ਧਿਆਨ ਹੀ ਨਹੀਂ ਕਰਿਆ। ਇਹ ਥੱਲੇ ਚਾਚਾ ਬੈਠਾ।
ਓ ਯਾਰ, ਆਹ ਦਾ ਕੰਮ ਗਲਤ ਆ ਚਾਚੇ ਤੇਰਾ,
ਵਿੱਚ ਤਾਂ ਚਾਰ ਗਈਆਂ
ਨਾ ਇਹ ਨਾ ਇੱਕ ਗਈ ਹੈ ਜਿਸ ਥੱਲੇ, ਬਾਕੀ ਵਿੱਚ ਗਈ ਹੈ।
ਅੱਧੀਆਂ ਦਾ ਖਰਾਬ ਕਰਤੀਆਂ। ਨਾ ਨਾ, ਉਹਦੇ ਵਿੱਚ ਤਿੰਨ ਚਾਰ ਤਾਂ ਇੱਧਰ ਪਈਆਂ।
ਅੱਛਾ,
ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ।
ਵੈਰੀ ਗੁੱਡ। ਉਹ ਤੇਰੇ ਦਾ ਆਪਣੇ ਸਿਰ ਚ ਮਾਰੀ ਜਾਂਦਾ ਆਪੇ ਚਾਚਾ ਤਾਂ।
ਇਹ ਦੱਸੋ ਅੰਬੀਆਂ ਦੀ ਖੁਸ਼ਬੂ ਦੇਖ।
ਹਾਂ,
ਹਾਂ, ਆਏ ਆ ਫਿਰ,
ਆਏ ਤੋੜੇ ਇਹਨਾਂ ਨੇ ਪੱਤੇ ਉਹਨਾਂ ਦੇ,
ਐ ਆ ਫਿਰ ਤਜਰਬਾ ਗਈ ਥੱਲੇ।
ਆਏ।
ਪੱਤੇ ਆਏ ਤੋੜੇ ਇਹਨਾਂ ਨੇ।
ਉੱਪਰ ਜਾਣਾ, ਇੱਧਰ ਤਾਂ ਹੈ ਨਹੀਂ ਯਾਰ ਅੰਬੀ।
ਉੱਪਰ ਚੜ ਜਾ ਚਾਚੇ, ਚਾਚੇ ਇੱਥੇ ਚੜ ਜਾ ਤੂੰ, ਚੜ ਜਾ, ਅਸੀਂ ਥੱਲੇ ਆਪੇ ਆਈ ਜਾਣਾ ਥੱਲੇ।
ਚਾਚੇ ਉੱਪਰ ਚੜ੍ਹ ਤੂੰ।
ਚਾਚਾ ਆਊਗਾ ਉਹ ਵੀ ਚਾਦਰ ਤੇ।
ਮੈਂ ਕਹਿੰਦਾ ਕੋਠੇ 'ਤੇ ਚੜ ਜਾ ਇੱਥੇ।
ਉਹਦੇ ਬਾਡੀ ਬਿਲਡਰ ਆਉਂਦਾ।
ਇੱਧਰ ਹੈ ਹੀ ਨਹੀਂ ਉੱਪਰ ਅੰਬੀ ਆਈਆਂ।
ਕਿਆ ਕਹਿਣਾ?
ਤੇਰੇ ਕੱਪੜੇ ਕੱਢੇ ਹੋਏ ਆ
ਇੱਧਰ ਨਹੀਂ ਹੈ।
ਚੜ ਫਿਰ ਉੱਪਰ ਚੜ।
ਮੈਂ।
ਪਾਇਆ ਇਹਨੇ ਨੂੰ
ਆ ਫੜ ਕੇ ਵੀ ਮੈਂ ਦੇਖ।
ਆਹ ਕੱਪੜੇ ਫੜਾਇਆ ਜਾ ਜਦ। ਹਾਂ ਫਿਰ ਮੱਛਰ ਸਿੰਘ, ਫਿਰ ਅੱਜ ਜਿਹੜੀ ਚੁੱਕ ਲਾ ਜਦ ਨੂੰ ਥੱਲੇ ਰੱਖ ਦੇ ਵੀਰ, ਰੱਖ ਥੱਲੇ।
ਹਾਂਜੀ। ਹਾਂ, ਥੱਲੇ ਸੱਟ ਲੈ ਇਹਨਾਂ ਨੂੰ, ਐ ਫਿਰ ਰੱਖ ਲੈ।
ਆਏ ਕਾਤੇ?
ਹੈਂ,
ਇੱਕ ਪਾਸੇ ਢੇਰੀ ਲਾਉਂਗਾ।
ਬਾਲਟੀ ਲੈ ਕੇ ਆਉਂਦਾ ਮੈਂ, ਬਾਲਟੀ ਲੈ ਕੇ ਆਉਂਦਾ, ਥੱਲੇ ਵਾਲੇ ਚੱਕ ਕੇ ਚ ਪਾ ਲੈ। ਮੈਂ ਬਾਲਟੀ ਲੈ ਕੇ ਆਉਂਦਾ ਚ ਕਿ ਟੋਟੇ ਜੇ ਪਾ ਲਈ ਸਿੱਧੇ ਡਾਇਰੈਕਟ।
ਟੋਟੇ ਹੀ ਲੈ ਆਓ।
ਟੋਟੇ 'ਚ ਹੋਰ ਕਿਆ, ਟੋਟਾ ਲਿਓ ਟੋਟਾ।
ਹਨਾ,
ਹਾਂ,
ਬਾਲਟੀ ਵੀ ਕਿਆ ਲੋੜ ਆ।
ਜਾ ਕੇ ਘਰੇ ਬਣਾਉਣਾ ਆਪਾਂ ਦਾ ਸਮਾਨ ਇਹ।
ਹੋਰ ਹੋਰ ਹੋਰ।
ਠੀਕ, ਓਕੇ। ਲੱਗੀਆਂ ਰੌਣਕਾਂ ਹੈ। ਟੋਟਾ ਹੀ ਬਹੁਤ ਕਸੂਤੀ ਜਗ੍ਹਾ ਰੱਖਿਆ, ਪਤਾ ਇਹਨੇ ਪਤਾ ਨਹੀਂ ਕਿੱਥੇ ਰੱਖਿਆ ਪਤਾ।
ਟਾਂਗੀ ਦੀ ਵੱਜੀ ਦੀ ਚੱਲੂ
ਦੇਖੀ ਸ਼ੇਲੂ ਦੇ ਜੂਮ ਨਾ ਸ਼ੇਲੂ ਵਧਾ ਦੀ ਕਿਤੇ, ਮੂਹਰੇ ਦਾਤ ਵੀ ਤਿੱਖਾ ਜਾਈ ਹੈ।
ਹਾਂ,
ਆਏ ਕਰੀ ਕੇ ਆਏ ਆ ਗਈ ਘੁੰਮਦੀ।
ਕੰਮ ਦੇ ਕਰਦੇ ਪਤੀਲੇ ਚ ਪਾ ਲਓ।
ਹਾਂ। ਚਾਚਾ ਜਦੇ ਖੁਸ਼ ਹੋ ਜਾਂਦਾ ਪਤੀਲੇ ਦੇ ਨਾਲ ਉਹਨੂੰ ਬੱਕਰੇ ਦੇ।
ਜਿਹਦੇ ਕੰਨ ਹੈ।
ਐਸੇ ਵੀ ਅੱਜ ਪਾ ਇਹ ਤੂੰ ਪਾਗਲ।
ਉਹ ਨਹੀਂ, ਅਸੀਂ
ਦੇਖ ਮੈਂ ਇੱਥੇ ਹੁਣ ਫਾਲਤੂ ਤੇਰੀ ਭੈਣ ਦੇ ਦਿਮਾਗ 'ਚ ਫਰਕ ਹੈਗਾ ਕਿ ਨਹੀਂ, ਦੱਸੀ ਮੈਨੂੰ ਓਏ।
ਹਾਂ, ਕਿੱਕਣਾ ਪਾਈਏ?
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਇੱਧਰ ਸੁਣ। ਉਹ ਉੱਥੇ ਮਾਰ ਕੇ ਤਾਂ ਜਿਹੜੇ 10 ਅੰਬ ਥੱਲੇ ਗਿਰੇ, ਕਿਆ ਫਾਇਦਾ ਹੋਇਆ ਇਹਦਾ?
ਕਿੱਕਣਾ ਪਾਈਏ? ਥੱਲੇ ਨਹੀਂ ਗਿਰੇ, ਉੱਥੇ ਗਿਰੇ ਆ। ਚਾਚਾ ਕਹਿੰਦਾ ਮੈਂ ਚੱਕ ਲੈਣੇ, ਤੂੰ ਗੇਰ ਲੈ ਥੱਲੇ ਇੱਥੇ।
ਬਹੁਤ ਔਖੀ ਹੋ ਕੇ ਬੋਲਦੀ।
ਹੁਣ ਬੋਲ, ਹੁਣ ਬੋਲ।
ਦੱਸ, ਤੇਰੀ ਭੈਣ ਦਾ ਦਿਮਾਗ ਠੀਕ ਹੈ ਕਿਵੇਂ ਆ?
ਉਹ ਤਾਂ ਪਰੇ ਨੂੰ ਹੋ ਗਿਆ ਨਾ, ਜੀਜੇ ਦੀ ਕਹਿਣ ਜੋਗਾ ਨਾ ਸਾਲੇ ਦੀ ਕਹਿਣ।
ਇਹ ਉਹ ਟਾਣੇ ਤੇ ਲੱਗੀ ਹੋਈ ਐ ਕਿ ਮੈਂ ਕੱਢਾਂ ਹੁਣ।
ਚੱਲ ਇਹ ਚ ਪਾ, ਇਹਦੇ ਵਿੱਚ ਪਾ ਤੂੰ, ਫੜ ਦੇ ਕੇ ਇਹਨੂੰ। ਆਹ ਜਿਹੜੇ ਇੱਧਰ ਇਹਨਾਂ ਦੇ ਥੱਲੇ ਲੱਗ ਗਿਆ ਉਹ। ਬੱਲੇ ਓ ਸ਼ੇਰਾ।
ਆ ਖਾਲੀ ਕਰ ਲਓ, ਚਾਦਰ ਖਰਾਬ ਹੋ ਜਾਣੀ ਨਹੀਂ।
ਹਾਂ, ਉਹੀ ਤਾਂ ਰੌਲਾ।
ਕਰ ਲਓ।
ਨਾ ਅਸੀਂ ਸਿੱਧੀ ਉਹਦੇ ਤੇ ਨਹੀਂ ਕਰਨੀ।
ਵਾਹ ਹੋ ਚੱਲੇ। ਐਨ ਆ ਮਾਸੀ,
ਵਿੱਚੇ ਪਾ ਦੋ।
ਤੇਰਾ।
ਸਿੱਧੀਆਂ ਹੀ।
ਐਨੇ ਕ ਮਾਸੀ ਜੋਗੇ ਹੋ ਗਏ ਇਹ। ਚੱਲ ਵੈਰੀ ਗੁੱਡ, ਬਣ ਗਈ ਗੱਲ। ਫਿਰ ਅੱਧਾ ਕੁ ਥੈਲਾ ਕਰ ਲੈਣਾ। ਸੁਖਵੀਰ, ਉਹ ਦੇਖ ਪਿਆ, ਦੇਖੇ ਉਹ ਪੈਰਾਂ 'ਚ ਪਿਆ ਉਹਦੇ ਪਰਲੇ ਪਾਸੇ।
ਚੱਕ।
ਇਹ ਬੱਕਰੀਆਂ ਨੇ ਸਾਡਾ ਲਹੂ ਪੀਤਾ ਵਾ ਇਹਨਾਂ ਨੇ, ਇਹ ਸਾਡੇ ਕੋਲੇ ਘੁੰਮੀ ਜਾਂਦੀਆਂ।
ਇਹਦੇ ਨਹੀਂ ਪਾ ਦੇਣੀ ਇਹ।
ਇਹਨਾਂ ਨੂੰ ਜਦ ਕਹਿਣਾ ਵੀ ਗੱਡੀ 'ਚ ਬੈਠ ਜਾ, ਇਹਨਾਂ ਨੇ ਗੱਡੀ 'ਚ ਨਹੀਂ ਬੈਠਣਾ ਸਾਡੇ ਨਾਲ, ਫਿਰ ਜਾਣਾ ਵੀ ਨਹੀਂ ਹੈਗਾ।
ਮਾਲਕ ਨੇ ਬਿਠਾ ਲਓ।
ਹਾਂ, ਇਹ ਤੇ ਬਾਅਦ ਵਿੱਚ ਫਿਰ ਹੁਣ ਉਹ ਚਟਣੀ ਤਾਂ ਠੰਡੀ ਹੋ ਗਈ, ਹੁਣ ਉਹ ਵੀ ਪਾਣੀ ਪੈਣੀ ਆ ਨਾ।
ਹਾਂ, ਪਾ ਦੇਣੇ ਡੱਬਿਆਂ।
ਚਾਚੇ, ਇਹਨਾਂ ਦਾ ਤਾਂ ਫਾਇਦਾ ਹੋ ਗਿਆ, ਤਾਂ ਪੱਤੇ ਖਾਣ ਲੱਗ ਗਈਆਂ।
ਹੈਂ?
ਫਾਇਦਾ ਹਾਂ।
ਉਹਨੂੰ ਪੱਤੇ ਵੀ ਤੋੜ ਲੈਣੇ ਆ।
ਚਾਚਾ ਅੱਜ ਗਲਤ ਨਹੀਂ ਚੜਿਆ, ਅੱਗੇ ਚਾਚਾ ਉਰੇ ਚੜਦਾ।
ਲਓ ਜੀ ਚਾਚਾ। ਨਹੀਂ, ਉਹ ਫਿਰ ਇੱਥੇ ਜਾ, ਇੱਧਰ ਜ਼ਿਆਦਾ ਇੱਧਰ ਹੈਗੇ ਤੇ ਨਾ ਉਰੇ ਤੇ ਕਾਲੇ ਦਾ ਹੀ ਤੋੜ ਕੇ ਲੈ ਗਏ ਉਦਣ, ਕਾਲੇ ਦਾ ਹੀ ਤੋੜ ਲੈ ਗਏ।
ਉੱਪਰ ਨਹੀਂ ਖੜੇ ਚਾਚੀ, ਆਹ ਦੇਖੋ।
ਹੈ ਨਹੀਂ ਹੈਗਾ ਉੱਧਰ ਨੂੰ।
ਹਾਂ, ਹਾਏ ਰੱਬਾ, ਕਿਹੜੇ ਉਹਦੇ ਪਰ?
ਜੇ ਚਾਚਾ ਉਹ ਟਾਣੇ 'ਤੇ ਚੜ ਜਵੇ ਨਾ, ਗੱਲੇ ਬਣ ਜਵੇ ਚਾਚੇ।
ਉਹ ਪਰ ਉਹਦੇ ਕਿੰਨੇ ਗੁੱਛੇ ਆ ਉੱਥੇ।
ਨਾਲੇ ਨੀਵਾਂ ਹੈ। ਇੱਕ ਤਾਂ ਚਾਚਾ ਸੁਣਦਾ ਨਹੀਂ ਸਾਡੀ।
ਹਾਂ, ਉਹ ਗੁੱਛੇ ਆਹ ਗੁੱਛੇ ਹੈਗੇ ਖਾਸੇ।
ਬਹੁਤ ਹੈ ਉੱਥੇ।
ਆਹ ਦੇਖ ਲਓ, ਉਹ ਦੇਖੋ।
ਉਹ ਤਾਂ ਫਿਰ ਤੁਹਾਨੂੰ ਥੱਲੇ ਉੱਥੇ ਟਾਹਣੇ ਫਿਰ ਕਿੱਥੇ ਜਾਣਾ ਹੁਣ?
ਜਾ ਹੋ ਜਾਣਾ ਚਾਚੇ, ਇੱਥੇ ਤੇ ਆ ਕੇ ਐਂ ਕਰਕੇ ਐਂ ਜਾ ਹੋ ਜਾਣਾ ਬਸ ਬਸ।
ਚਾਚਾ ਤੇ ਬੋਤਲੇ ਤੇ ਫੇਰ
ਮੈਂ ਮੈਨੂੰ ਇੱਕ ਪਾਸੇ ਚੜਿਆ, ਮੈਨੂੰ ਲੋਪ ਆ।
ਰਸਤਾ ਹੀ ਹੁੰਦਾ ਬਣਿਆ ਵਾ।
ਚੱਲ ਤੂੰ ਲੋਟ ਹੈ ਇੱਧਰ ਤੇ ਪੂਰਾ ਕਰ ਦੇ, ਸਾਨੂੰ ਤਾਂ ਕੋਈ ਚੱਕਰ ਨਹੀਂ।
ਆ ਕੋਈ ਨਾ, ਜਿੱਥੇ ਤੋਂ ਕਰਨਾ ਕਰ ਲੈ।
ਤੁਹਾਨੂੰ ਅੱਬੀਆਂ ਚਾਹੀਦੀਆਂ ਕਿ ਟਾਹਣੇ ਚਾਹੀਦੇ ਆ?
ਇਹ ਵੀ ਠੀਕ ਹੈ ਗੱਲ, ਇਹ ਵੀ ਸਿਰੀ ਮਾਰੀ ਗੱਲ ਇਹਨੇ।
ਮੈਂ ਇੱਧਰ ਹੋ ਜਾਓ, ਪਿੱਛੇ ਨੂੰ, ਪਿੱਛੇ ਹੋ ਜਾਓ।
ਇਹ ਜੱਸੋ ਪਿੱਛੇ ਨੂੰ ਹੋਵੋਗੇ, ਪਿੱਛੇ ਨੂੰ। ਉਹ ਕਾਸਲਾ, ਓਏ ਕਾਸ।
ਦੇਖੀ ਸਿਰ 'ਚ ਨਾ ਮਾਰਨੀ। ਸੁਖਬੀਰ ਨੇ ਦੋ ਦਿਨ ਪਿੰਡ ਜਾ ਕੇ ਆਇਆ ਕਹੀ ਜਾਣਾ, ਮੇਰੇ ਤਾਂ ਸਿਰ 'ਚ ਅੰਬੀ ਵੱਜੀ ਹੋਈ ਦੁਖਦਾ, ਮੈਂ ਤਾਂ ਪਈ ਪੈਣਾ ਮੈਂ ਤਾਂ।
ਇਹਨੂੰ ਦੇ ਕਿੰਨੀਆਂ ਲੱਗੀਆਂ ਹੋਈਆਂ ਆ।
ਕਿੱਥੇ ਨੂੰ ਗਈ? ਥੱਲੇ ਗਈ, ਬਹੁਤੀ ਦੂਰ ਚਲੇ ਗਈ ਨਾ।
ਆ ਹਾਂ।
ਸ਼ਾਬਾਸ਼।
ਸਾਡਾ ਹੋ ਗਿਆ ਕੋਟਾ ਪੂਰਾ ਤੇ ਹੁਣ ਚਾਚੇ ਨੂੰ ਵੀ ਤਾਰਨਾ ਉੱਪਰ ਤੇ।
ਆਹ ਫੜ।
ਓ ਵਾਹਿਗੁਰੂ।
ਚਾਚੇ ਨੂੰ ਤਾਰ ਰਹੇ ਆ। ਹੈਂ, ਪਰੌਣੇ ਦੇ ਮੋਢਿਆਂ ਪਰ ਚੜੂ ਮੈਨੂੰ ਲੱਗਦਾ ਹੁਣ ਇਹ।
ਪਹਿਲਾਂ ਚੜਾਇਆ ਵੀ ਝੱਕਣੀ ਤਾਂ। ਚਾਚੇ ਤੂੰ ਮੂੰਹ ਪਰਲੇ ਪਾਸੇ ਨੂੰ ਘੁਮਾ, ਇੱਕ ਪੈਰ ਇੱਥੇ ਰੱਖ ਕੇ ਪਿੱਛੇ ਜਾ।
ਹੂੰ। ਪਿੱਛੇ ਮੈਂ ਫਿਰ ਕਿੱਥੇ ਜਾਊਂਗਾ?
ਬਸ ਤੂੰ ਤੈਨੂੰ ਦੱਸ ਜਿਹੜੇ ਗੱਲ ਮੈਂ ਕਹਿ ਤੀ, ਤੂੰ ਇੱਕ ਵਾਰ ਮੇਰੇ ਮੋਢੇ 'ਤੇ ਪੈਰ ਰੱਖ।
ਤੂੰ ਥੱਲੇ ਬੈਠੀ ਜਾਈ ਨਾ।
ਬਾ ਮੈਂ ਤੂੰ ਮੇਰੇ ਮੋਢੇ 'ਤੇ ਪੈਰ ਰੱਖ ਬਸ, ਇੱਕ ਦੂਆ ਪੈਰ ਰੱਖ। ਹਾਂ, ਇਹ ਆ ਜਾ,
ਹਾਂ ਹਾਂ, ਇਹ ਕਰਦੇ ਪ੍ਰਾਹੁਣੇ ਦਾ ਇੰਜਣ ਛੇਤੀ।
ਇਹ ਲੈ
ਹੂੰ, ਕਰਦੇ
ਚੱਲ
ਬਹਾਨੇ ਬਹਾਨੇ
ਕਰਦੇ। ਠੀਕ ਆ ਠੀਕ ਆ, ਅੱਜ ਲੋਟ ਆਇਆ ਇਹ।
ਆ ਜਾ। ਲੈ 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 ਲੈ। ਬਣ ਗਈ ਗੱਲ, ਬਣ ਗਈ ਉਹ ਤੇਰੀ।
ਹੂੰ।
ਫੜੀ ਫੜੀ ਫੜੀ, ਪੈਰ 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 ਨੂੰ ਹੱਥ ਲਾ ਕੇ।
ਹਾਂ, ਲੈ ਲੈ ਲੈ, ਪੈ ਗਿਆ ਤੇਰਾ ਪੈਰ।
ਲਓ ਜੀ ਲਓ ਜੀ, ਪੱਗਾ ਪੈ ਗਿਆ।
ਬਣ ਗਈ ਗੱਲ,
ਓਕੇ।
ਉਤਰ ਗਏ ਉਤਰ ਗਏ।
ਕਿੱਦਾਂ ਕਹੀਏ ਪਰਾਉਣੇ ਦਾ ਇੰਜਣ ਕਰਨਾ ਪਤਾ।
ਹਾਂ, ਕਰਤਾ, ਨਾਲੇ ਅੰਬ ਉੱਪਰ ਚੜਾ ਕੇ ਕਰਿਆ।
ਕਰਤਾ ਜੀ ਨਾ।
ਨਾ ਕਿਧਰੇ ਨੂੰ ਹਿੱਲਣ ਜੋਗਾ, ਸਾਰੀਆਂ ਤਾਕਤਾਂ ਫੇਲ ਹੈ।
ਹਾਂ, ਸਾਰੇ ਹੀ ਫੇਲ। ਹੁਣ ਤਸੱਲੀ ਹੈ ਜੀ 2-3 ਸਾਲ ਦੀ।
ਕਹਿੰਦਾ ਪ੍ਰਾਹੁਣੇ ਦਾ ਇੰਜਣ ਕਰਨਾ ਹੈ।
ਹੂੰ।
ਲੈ ਜੀ,
ਆਏ ਕਰ ਰਹੇ।
ਚਾਚਾ ਕਹਿੰਦਾ ਵੀ ਪ੍ਰਸ਼ਾਦਾ ਅਸੀਂ ਛਕਣਾ ਨਹਾ ਕੇ, ਫਿਰ ਉਹਦੇ ਪਹਿਲਾਂ ਪਹਿਲਾਂ ਹੁਣ ਅਸੀਂ ਨਿਬੇੜ ਦਿੰਦੇ ਚਟਣੀ ਵਾਲਾ ਕੰਮ।
ਚਲ ਠੀਕ ਆ।
ਹਾਂ, ਹੋਰ ਕਿਆ ਕਰਨਾ ਫਿਰ ਹੁਣ?
ਰਾਜਿੰਦਰ ਉੱਠ ਤੂੰ।
ਚੱਲ ਅੰਦਰ ਸਮਾਨ ਚੱਕ ਕੇ ਲਿਆ, ਚਟਣੀ ਉਰੇ ਨੂੰ ਰੱਖ ਲਓ। ਮੈਂ ਕਹਿੰਦਾ ਉਰੇ ਜੀ ਠੀਕ ਰਹੂਗੀ, ਲਿਆ ਕੇ
ਪੂਰੀ ਲੋੜ ਆ ਇੱਥੇ
ਇੱਥੇ ਰੱਖ ਲੈਣਾ।
ਬਾਹਰ ਕੱਢ ਲਓ।
ਚਕਾ ਚੱਕ ਲੈ ਤੂੰ। ਐ ਤਾਂ ਕੱਢਦੀ ਹੁੰਦੀ ਦੇਖੋ ਕੋਈ।
ਮਾਸੀ ਵਾਲਾ ਡੱਬਾ ਜਿਹਾ ਕਿੱਧਰ ਪਿਆ?
ਮਾਸੀ ਦਾ ਡੱਬਾ ਅੰਦਰ ਹੈ।
ਉਹ ਵੀ ਚੱਕ ਲਿਓ।
ਉੱਥੇ ਰੱਖ।
ਲਓ ਜੀ, ਸਾਡੀ ਚਟਣੀ ਦੀ ਡਿਮਾਂਡ ਵਧੀ ਹੋਈ ਬਹੁਤ ਹੈ। ਕਈ ਰਿਸ਼ਤੇਦਾਰਾਂ ਵਿੱਚ ਜਾਣੀ ਆ, ਕਈ ਜਣੇ ਸਾਨੂੰ ਕਹਿੰਦੇ ਹਲ ਵੀ ਸਾਡੇ ਵਾਸਤੇ ਹੋਰ ਬਣਾ ਲਿਆਇਓ, ਇੱਦਾਂ ਕਰ ਲਿਓ, ਉਹ ਕਰ ਲਿਓ।
ਲੈ ਆ ਪਾਉਂਦੀ
ਪਰ ਇਹ ਅੱਗੇ ਦੇ ਆਪਾਂ ਐਂ ਕਰਿਆ ਕਰਾਂਗੇ, ਅਨਾਉਂਸ ਕਰਨਾ ਆਪਾਂ ਨੇ ਪਹਿਲਾਂ, ਹਫ਼ਤਾ ਪਹਿਲਾਂ, ਵੀ ਭਾਈ ਜਦ ਅਸੀਂ ਸਾਰਾ ਕੰਮ ਕਰ ਲੈਂਦੇ, ਬਾਅਦ ਚ ਤੁਸੀਂ ਕਹਿੰਦੇ ਸਾਨੂੰ ਓਏ ਲੈ ਯਾਰ, ਬਾਹਰ ਲੈ ਜਾ ਯਾਰ ਇਹਨੂੰ,
ਪਰੇ ਕਰਨ ਨੂੰ।
ਯਾਰ ਇਹਨੂੰ ਲੈ ਜਾ ਪਰੇ ਯਾਰ, ਮੈਨੂੰ ਦੁਖੀ ਕਰਿਆ ਪਏ ਨੇ ਯਾਰ। ਹੁਣ ਹੱਥ ਧੋ ਕੇ ਆਈ ਤੂੰ ਆਪਣੇ। ਆਪਾਂ ਨੇ ਕਹਾ ਅਨਾਉਂਸ ਕਰ ਦੇਣਾ ਵੀ ਅਸੀਂ ਚਟਣੀ ਬਣਾਉਣ ਚੱਲੇ ਭਾਈ, ਜਿਹਨੇ ਜਿਹਨੇ ਬਣਵਾਉਣੀ ਹੋਣੇ ਸਾਨੂੰ ਦੱਸ ਦਿਓ ਪਹਿਲਾਂ ਹੀ।
ਸਾਨੂੰ ਗੂਗਲ ਪੇ ਕਰ ਦੋ, ਅਸੀਂ ਚਟਣੀ ਵੀ ਗੂਗਲ ਪੇ ਕਰ ਦੇਣੀ।
ਅੱਛਾ ਗੂਗਲ ਪੇ ਕਹਿੰਦਾ ਕਰ ਲੈਣਾ ਨਹੀਂ ਪਤਾ, ਜਦ ਸਾਡਾ ਕੰਮ ਖਤਮ ਹੋ ਜਾਂਦਾ ਬਾਅਦ ਚ ਫੋਨ ਵੀ ਸਾਡੇ ਵਾਸਤੇ ਵੀ 2 ਕਿੱਲੋ, ਸਾਡੇ ਵਾਸਤੇ ਵੀ ਕਿੱਲੋ, ਫਿਰ ਔਖਾ ਹੋ ਜਾਂਦਾ ਬਾਰ-ਬਾਰ ਦੁਬਾਰੇ ਕਹਾਣੀ ਬਣਾਉਣੇ ਹਨਾ।
ਚਟਣੀ ਵੀ ਗੂਗਲ ਪੇ ਕਰ ਦੇਣੀ। ਫਿਰ ਫੋਨ ਆਈ ਜਾਣ।
ਗਾਹਾਂ ਨੂੰ ਫਿਰ ਅਗਲੀ ਵਾਰ ਫਿਰ ਪਤਾ ਕਿਆ ਕਰਨਾ, ਕੜਾਹੀ ਚੜਾ ਲੈਣਾ ਦੂਆ ਉਹਦੇ ਵਾਲਾ ਬੜਾ ਹੀ ਚੱਕ ਦੇਣੇ ਪੱਟੇ, ਕਰਾ ਦੇਣੀ ਤਸੱਲੀ ਫਿਰ।
ਬੜਾ ਲਿਆਓ ਬਾਈ, ਕਿਹੜੇ ਕਿਹੜੇ ਚ ਪਾਉਣੀ ਆ?
ਚੱਲ ਦੱਸੋ। ਬਹਿ ਜਾ ਲੈ। ਇੱਥੇ ਨੂੰ ਬਹਿ ਜਾ।
ਬੱਲੇ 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 ਬੱਲੇ,
ਲਿਆਓ ਬਈ।
ਮੈਂ ਤਾਂ ਜਿਸ ਹਿਸਾਬ ਨਾਲ ਡੱਬੇ ਬਾਲਟੀਆਂ ਤੇਰੀਆਂ, ਮੈਨੂੰ ਤਾਂ ਨੀ ਲੱਗਦਾ ਵੀ ਭਰ ਜੂਗੀਆਂ ਇਹ।
ਆ ਮਾ ਚਾਚੇ ਨੂੰ ਫੜਾ।
ਚੱਲ ਨਹੀਂ ਭਰੂੰਗੇ ਤਾਂ ਕਿਆ ਹੋ ਗਿਆ ਫਿਰ, ਘੱਟ ਵੱਧ ਜਿੰਨਾ ਕੁ ਵੀ ਹੈ।
ਫੇਰ ਕੜਾਹੀ ਧਰ ਲੂੰਗਾ ਨਹੀਂ।
ਨਹੀਂ ਹੁਣ ਤਾਂ ਫਿਰ ਇਹੀ ਕੰਮ ਨੂੰ ਰਹੂੰਗੇ ਫਿਰ,
ਪਹਿਲਾਂ ਸਾਰਿਆਂ 'ਚ ਬਰਾਬਰ ਬਰਾਬਰ ਥੋੜੀ ਥੋੜੀ ਕਰਕੇ ਪਾ ਲੂੰਗੇ ਫਿਰ ਕੀ ਪਤਾ।
ਜਾਣਾ ਨਹੀਂ ਇਹਦਾ ਮਤਲਬ ਅਸੀਂ ਘਰ ਨੂੰ।
ਹਾਏ, ਇੱਕ ਨੂਰ ਡੱਬੇ ਲਈ ਖੜਾ ਪਿੱਛੇ।
ਹੈਂ
ਇਹ ਕਹਿੰਦਾ ਮੇਰੀ ਨਾਨੀ ਦਾ ਨਾ ਰਹਿ ਜਵੇ।
ਇਹ ਇੱਕ ਨੂਰ ਨੇ ਵੀ ਲੈ ਕੇ ਜਾਣੀ, ਇਹਨੂੰ ਚਟਨੀ ਸਵਾਦ ਲੱਗੀ ਬਾਈ, ਇਹਨੂੰ ਲੱਗ ਡੱਬੀ ਦੋ ਛੋਟੀ।
ਲੈ ਜਾਊਗਾ।
ਦਊਂਗੇ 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 ਦਊਂਗੇ।
ਹਾਏ ਓਏ ਰੱਬ, ਇੱਕ ਨੂਰ ਨੇ ਕਿਹਾ ਵੀ ਡੱਬਿਆਂ ਡੱਬਿਆਂ ਦਾ ਚੱਕਰ ਪੈਂਦਾ, ਹੁਣ ਮੈਂ ਵੀ ਆਪਣੇ ਡੱਬੇ ਚੱਕ ਕੇ ਲਿਆਵਾਂ।
ਕਹਿੰਦਾ ਮੇਰੀ
ਐਂ ਕਰੋ, ਇਹਦਾ ਢੱਕਣ ਲਾ ਕੇ ਰੱਖ ਲਓ। ਹੁਣ ਜੇ ਘੱਟ ਵੱਧ ਹੋਈ ਫਿਰ ਪਾ ਲਾਂਗੇ ਆਪਾਂ। ਪਹਿਲਾਂ ਸਾਰਿਆਂ 'ਚ ਬਰਾਬਰ ਬਰਾਬਰ ਪਾ ਲਈਏ।
ਲੈ ਭਾਬੀ ਲਾ ਟੱਕਣ ਆ ਲੈ ਲੈ।
ਆਹ
ਓਹੋ ਤੂੰ ਪਾ ਦੇ, ਪਾ ਪਾ ਪਾ।
ਚਾਚੇ ਪਾ ਦੇ, ਤੂੰ ਪਾ ਦੇ।
ਅੱਛਾ
ਇਹ ਉੱਥੇ ਹਾਂਗਕਾਂਗ ਵਾਲਾ ਕੰਮ ਹੈ, ਸਮਝ ਲੈ ਇਹ।
ਅੱਛਾ,
ਹਾਂ, ਇਹਨਾਂ ਵਾਸਤੇ ਸਪੈਸ਼ਲ ਲਿਫਾਫੇ ਲੈ ਕੇ ਚੱਲ, ਬਸ ਬਹੁਤ ਆ, ਰੋਕ ਲੈ ਇਹਨੂੰ ਹੁਣ।
ਚਲ
ਲੈ। ਹਟ ਜਾ ਪੁੱਤ, ਰੱਖ ਦੇ, ਭਰੂੰਗੇ, ਕੋਈ ਨਾ, ਰੁਕਦਾ ਜਾ। ਤੁਝੇ ਬਾਤ ਨਹੀਂ ਹੈ, ਬੁਲਾ ਲਓ। ਹਾਂ।
ਮੁੱਕਦੀ ਨਹੀਂ ਹੈ, ਮੁੱਕਦੀ ਨਹੀਂ ਹੈ, ਵਾਧੂ ਆ।
ਚੱਲ ਵੀ ਪਾਓ ਵੀ।
ਹਾਂ, ਇਹ ਕਹਿੰਦਾ ਇਹ ਚ ਅਚਾਰ ਪਾਣਾ।
ਚੱਲ ਤੇਰੇ
ਇਹ ਦਿਲ ਤੇਰੀ ਉੱਧਰ ਬਾਕੀ ਸਾਰੇ ਹੀ ਉਹ ਵੀ
ਹੋਰ ਤਾਂ ਲਿਆ।
ਘਰ ਤੇ ਤੁਸੀਂ, ਤੇਰੇ ਨਾਲ ਕਿਹਾ ਔਰ ਤੇ ਡੱਬੇ ਡੁੱਬੇ ਵਾਲੇ ਚੱਕਰ 'ਚ ਨਾ ਪਿਓ। ਘਰ ਤੇ ਚਾਚੇ ਤੁਸੀਂ ਪਾ ਲਿਓ ਆਪਣੇ ਲਫਾਫੇ ਲੁਫੇ ਵਿੱਚ ਘਰ ਤੇ ਨਾ।
ਉੱਥੇ ਬਸ।
ਮਾਨਾ ਤੇ ਹੀ।
ਲੈ ਆ ਲਿਆ ਡੱਬਾ।
ਚਾਚੇ ਨੂੰ।
ਚੱਲ ਪਿੱਛੇ। ਹਾਂ, ਤੇਲ ਆ, ਤੇਲ ਇਹਦੇ 'ਚ।
ਖੜ ਜਾ ਰਜਿੰਦਰ, ਇਹ ਚੁੱਕ ਕੇ ਬਾਅਦ ਚ ਪਾਣੀ, ਪਹਿਲਾਂ ਹਾਂ ਦੇ ਭਰ ਲਈ।
ਲਿਆਓ।
ਪਾਉਂਗੇ, ਲਿਆ।
ਚੱਲ ਵੀ ਕਰ ਫਤਿਹ।
ਆ ਫੜ।
ਇੱਕ ਨੂੰ ਲਾਓ ਢੱਕਣ ਪੁੱਤ।
ਆ ਫੜ ਤੂੰ, ਮੇਰੇ ਕੋਲ ਡੱਬਾ ਫੜਾਈ।
ਚੱਲ ਪਿੱਛੇ ਥੱਲੇ ਬੁੱਗੇ ਮਾੜਾ ਜਿਹਾ ਮਿੱਟੀ ਮੁੱਟੀ ਰੰਗੇ ਇਹਦੇ ਵਿੱਚ।
ਆ ਫੜ। ਨਾਨੀ ਕਿੱਥੇ ਹੈ?
ਨਾਨੀ ਦਿਖਾ ਲੈ, ਨਾਨੀ ਦਿਖਾ ਲੈ, ਦਿਖਾਇਆ ਨਾਨੀ ਨੂੰ।
ਨਾਨੀ ਉਰੇ ਹੈ ਨਹੀਂ, ਰੋਟੀ ਖਾਣ ਗਈ ਵੀ, ਉਹ ਤਾਂ ਮੱਥਾ ਟੇਕਣ ਗਈ ਵੀ ਆ। ਲੋ, ਰੋਟੀ ਖਾ ਕੇ ਮੱਥਾ ਟੇਕਣ ਚਲੀ ਗਈ ਉਹ।
ਮੱਥਾ ਟੇਕਣ ਗਈ ਗੁਰਦੁਆਰੇ।
ਉਹਨੂੰ ਪੁੱਛ ਲਓ, ਹੋਰ ਪਾ ਦੂੰਗੇ ਤਾਂ ਵੀ ਕੋਈ ਚੱਕਰ ਨਹੀਂ।
ਦੇਖੀ ਇੱਕ ਨੂਰ, ਕਿਆ ਗੱਲ ਹੈ ਇਹ? ਢੱਕਣ ਤੇ ਬੜਿਆ, ਢੱਕਣ ਤੇ ਨਹੀਂ।
ਚੱਕਣ ਦੇ ਨਹੀਂ ਫੜਦਾ ਹੁੰਦਾ ਪੁੱਤ।
ਇਹ ਢੱਕਣ ਦੂਆ ਆ।
ਬੇਕਾਰ ਹੋ ਗਿਆ ਸਾਰਾ। ਰਾਜਵੀਰ, ਨਾ ਫੜਾ ਇਹਦੇ ਕੋਲ, ਆਪ ਅੰਦਰ ਰੱਖ ਦੇ।
ਬਚ ਗਿਆ ਇਹ, ਉਹ ਚੂੜੀਆਂ ਨਾਲ ਨਹੀਂ ਲਾਇਆ ਵਾ ਢੱਕਣ।
ਹਾਂ, ਨਹੀਂ, ਕੋਈ ਨਾ ਕੋਈ।
ਇਹ ਬਣਾਉਣ ਵਾਲੇ ਨੂੰ ਵੀ ਛੱਡੋ।
ਛੱਡਣੀ ਆ, ਹਾਂ, ਮਾਮੀ ਨੂੰ ਛੱਡਣੀ ਆ। ਕਿੱਥੇ ਮਾਮੀ ਵਾਲਾ ਡੱਬਾ ਮੰਗੋ, ਕਿੱਥੇ?
ਬਸ ਛੱਡ ਦੋ, ਲਿਆਓ ਓਏ ਹੁਣ ਮਾਮੀ ਦਾ ਡੱਬਾ।
ਇਹ ਡੀਮ ਵਾਲਾ ਡੱਬਾ।
ਕਹਿੰਦੇ ਬਣਾਉਣ ਵਾਲੇ ਨੂੰ ਵੀ ਛੱਡੋ।
ਹਾਂ, ਠੀਕ ਆ।
ਉਹ ਤਾਂ ਤੂੰ ਦੇਖਣਾ ਹੀ ਹੁਣ ਵਿੱਚ ਬਣਾਉਣ ਵਾਲੇ ਛੱਡਣ ਦਾ ਕੀ ਮਤਲਬ ਹੈ? ਮਾਮੀ ਦੀ ਗੱਲ ਹੋਈ ਹੋਈ ਹੈ ਵੀ ਭਾਈ ਮੈਂ ਬਾਅਦ ਚ ਡੱਬਾ ਤੇਰਾ ਵੀ ਭਰਨਾ।
ਡੱਬੇ ਦਾ ਢੱਕਣ ਦੇ।
ਐ ਢੱਕਣ ਫੜਾ ਦੇ, ਢੱਕਣ ਲਾ ਦੇ ਮੈਨੂੰ।
ਇਹ ਤੁਸੀਂ ਆਪਣੀ ਭਰ ਲਓ।
ਉਹ ਹੈਗਾ।
ਲਿਆ ਡੱਬਾ ਦੇ।
ਇੱਥੇ ਰੱਜਣਾ ਕਿਸੇ ਨੇ।
ਇਹ ਛੇਲੂ ਨਹੀਂ ਲੈਣਾ, ਡੱਬਾ ਲੈਣਾ।
ਹਾਂ।
ਕੋਈ ਨਾ, ਕੋਈ ਨਾ, ਮੈਂ ਦੇ।
ਆ ਚੱਕ ਭਾਬੀ, ਮਾੜਾ ਜਿਹਾ ਉਹਦੇ ਪਰ ਨੂੰ ਰੱਖਿਆ, ਢੱਕਣ ਨਹੀਂ ਲੱਗਿਆ ਹੋਇਆ।
ਜਾਲੀ ਪਰ ਦੇਖੀ, ਛੋਟਾ ਜਿਹਾ ਉਹਦੇ ਚ ਪਾ ਦੇ ਦੋ ਕੜਛੀਆਂ ਬਸ।
ਚਾਚਾ, ਉਹ ਬਣਾਉਣ ਵਾਲੇ ਨੂੰ ਵੀ ਛੱਡੋ।
ਨਾ, ਗੱਲ ਠੀਕ ਹੈ ਜਿਹਨੇ ਵੇਚ
ਉਹ ਚਾਚਾ, ਤੈਨੂੰ ਲੱਗਦਾ, ਤੈਨੂੰ ਲੱਗਦਾ।
ਜਿਹੜੇ ਹਿਸਾਬ ਨਾਲ ਲੱਗੇ ਹੋਏ
ਉਹਨੇ ਕਰੀ ਆ।
ਹਾਂ, ਉਹਦੇ ਵਿੱਚ ਪੁੱਤ ਅਚਾਰ ਪਾਉਣਾ ਉਹਦੇ ਵਿੱਚ।
ਇਹਦੇ ਚਾਰ ਪਾਉਣਾ।
ਹੂੰ, ਇਹਨੂੰ ਤਾਂ ਮੈਨੂੰ ਨਾਲ ਲੈ ਕੇ ਜਾਣਾ ਪੈਣਾ ਘਰ ਨੂੰ, ਉੱਥੇ ਤੇ ਬਣਾ ਕੇ ਮਾਸੀ ਨੂੰ ਦੇ ਕੇ ਜਾਊਂਗਾ ਅਚਾਰ।
ਤੇ ਨਾਲ ਲੈ ਜਾਣਾ ਤਾਂ।
ਹਾਂ, ਡੱਬੇ ਨੂੰ।
ਕੇਕ ਨੂੰ ਵੀ ਲੈ ਕੇ ਜਾਣਾ ਉਹਨੂੰ।
ਦੇਖੀ, ਆਪਣੇ ਡੱਬੇ ਚੱਕ ਲਿਆ ਆ ਦੋਸਤ।
ਇਹਦੇ ਵਿੱਚ ਤੇ ਪਾ ਲਿਓ ਕਿੱਥੇ, ਤੂੰ ਵੀ ਦੇਖ ਬੁੱਗਾ ਕੋਈ ਡੱਬਾ ਜਾਂ ਇਹਨੂੰ ਕਿ ਲਿਫਾਫਾ ਲੈਣਾ।
ਚਾਰ ਨੂੰ ਲੈ ਆਏ।
ਤੂੰ ਉੱਥੇ ਐਂ ਕਰੀ, ਬਿੰਦਰਾ ਕੱਢ ਲਈ ਜਾ ਕੇ ਹਨਾ ਆਪਣੇ ਜੋਗੀ।
ਇਹਦੇ ਜੋਗੀ।
ਇਹਦੇ ਚ ਪਾ ਲਾ ਰਾਜਵਿੰਦਰ ਦੇ, ਤੂੰ ਉੱਥੇ ਕੱਢ ਲਈ ਡੱਬੇ। ਨਾ ਨਾ, ਇੱਥੇ ਲੈ ਜਾਣੀ ਦੀਦੀ ਨੇ।
ਨਾ ਚੱਲ ਠੀਕ ਹੈ ਫਿਰ, ਉਹਦੇ 'ਚ ਪਾ ਦੇ ਥੋੜੀ ਜਿਹੀ ਹੋਰ। ਨਵੇੜ ਕੰਮ ਉੱਥੇ ਉੱਥੇ ਇਕੱਠੇ ਹੀ ਮੈਂ ਉਹਦੇ ਕੋਲ ਤੇ ਲੈ ਲੂਗੀ ਮਾਸੀ ਕੋਲ ਤੇ ਹੀ। ਹੋਰ ਕਿਆ।
ਲਿਆਓ, ਆਹ ਬਾਹਰ ਚ ਪਾ ਦੇਣਾ ਥੋੜੀ ਜਿਹੀ।
ਲੈ ਫੜ, ਪਾ ਲੈ ਪੁੱਤ, ਖੋਲ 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 ਨੂੰ।
ਇਹਨੂੰ ਖੋਲ ਦੇ।
ਹੈ ਚ ਹੋ ਇੱਧਰ ਤੇ ਕੱਢ ਕੇ ਪਾ ਦੇ ਚਾਹੇ, ਐਂ ਦਿਮਾਗ ਲੜਾ ਲਓ।
ਖਾਣੀ ਹੈ, ਸਾਡੇ ਚਟਣੀ ਹੈਗੀ ਹੈ।
ਇਹ ਵੀ ਗੱਲ
ਤੂੰ ਉੱਥੇ ਪਾ ਲਈ ਹੈ ਨਾ।
ਆਹ ਇੱਥੇ ਪਾ ਦੇ ਦੀਦੀ ਨੂੰ, ਕੋਈ ਨਹੀਂ, ਬਸ।
ਪਾ ਦੋ, ਪਾ ਦੋ। ਮਾਮੀ ਦਾ ਡੱਬਾ ਨਹੀਂ ਮਿਲਿਆ ਕੋਈ। ਹਟ, ਉਹ ਫਿਰ ਮੈਂ ਉੱਧਰ ਲੱਭਦੀ ਹਾਂ।
ਹੋਰ ਕਿਆ ਪਤੀਲਾ।
ਚਾਚੇ, ਹਾਂ, ਦੋ ਕੁ ਜਿਹੜੀਆਂ ਉਹ ਪਈਆਂ ਉੱਪਰ ਤੇ ਉਹ ਦਹੀਂ ਚੱਕ ਕੇ, ਉਹ ਜਿਹੜੀਆਂ ਦੋ ਉੱਪਰ ਪਈਆਂ, ਹਾਂ, ਉਹ ਥੱਲੇ ਗਿਰ ਗਿਆ।
ਦੇਖਣ ਨੂੰ ਚਿੱਚੜ ਨਹੀਂ ਲੱਗਦੇ ਹੈਗੇ ਇਹ।
ਨਾਲ ਖਾਣੀਆਂ ਵੀ ਤਾਂ। ਆ ਲੋ।
ਹੂੰ।
ਖਾ ਲਓ ਚਾਚੇ।
ਚਲੋ ਜੀ, ਇਹ ਵੀ ਨਿਬੜ ਗਿਆ ਕੰਮ।
ਰਹਿ ਗਿਆ ਚਾਰ।
ਅਚਾਰ ਦਾ ਕੰਮ ਆ, ਅਚਾਰ ਮੈਂ ਘਰੇ ਰਲਾ ਦੇਣਾ ਜਾ ਕੇ ਹੁਣ ਅਸੀਂ।
ਘਰੇ ਸਾਡੇ ਪਾਪਾ ਜੀ ਜਿੰਦਾਬਾਦ।
ਕਈਆਂ ਦੇ ਹੱਥ ਦਾ ਚਾਰ ਰਹਿੰਦਾ ਨਹੀਂ ਹੈ।
ਇਹ ਵੀ ਹੈ।
ਲੋ।
ਹੁਣ ਐਂ ਕਰਾਂਗੇ, ਹੁਣ ਇਹਦੇ ਵਿੱਚ ਤੇ ਦੋ ਰੋਟੀਆਂ ਚੋਪੜ ਲੈਣੀਆਂ ਆਪਾਂ ਨੇ ਵਿੱਚ ਤੇ ਚੱਲ।
ਲਿਆ ਲਾ ਲਓ। ਬੋਲੇ ਸੋ ਨਿਹਾਲ।
ਬੁਲਾਤੇ ਫਤਿਹ ਕੰਮ।
ਸਤਿ ਸ੍ਰੀ ਅਕਾਲ।
ਮਾਮੀ ਦੇ ਤਾਂ ਬਹੁਤ ਆ ਕਿ ਹੋਰ ਪਾ ਦਈਏ?
ਲੈ ਜੱਸ।
ਰੱਜਣਾ ਕੋਈ।
ਚਲੋ।
ਲੈ ਵੇਖ ਨੂੰ ਅਸੀਂ ਆਪਣਾ ਡੱਬਾ ਰੱਖੀ।
ਇਹ ਵੀ ਆਪਾਂ ਨਹੀਂ ਖਾਣੀ ਆ ਕੇ ਉਰੇ ਫੇਰ। ਇਹ ਮਾਮੇ ਤੁਸੀਂ ਉਹ ਖਾਣੀ ਆ ਕੇ ਫਿਰ ਵੀ।
ਇੱਧਰ ਰਾਜਵਿੰਦਰ ਦੇ ਡੱਬੇ 'ਚ ਜੱਫੀ ਪਾ ਲਈ, ਕਹਿੰਦੀ ਲੈ ਜੀ ਸਾਡਾ ਤਾਂ ਹੋ ਗਿਆ।
ਮੈਂ ਤਾਂ
ਇੱਕ ਦੂਜੇ ਵੱਲ ਪੈਸੇ ਦੀ।
ਇਹ ਮੈਂ ਤਾਂ ਖਾਂਦੀ ਨਹੀਂ ਹੁੰਦੀ ਹੈਗੀ ਅਚਾਰ ਦੀ ਖਾਂਦੀ।
ਚਲੋ ਤੁਸੀਂ ਆਪਣਾ ਡੱਬਾ ਲੈ ਕੇ ਹੋ ਜਾਓ ਇੱਧਰ।
ਖਾਂਦੀ ਨਹੀਂ ਮੈਂ ਉਹ
ਇਹ ਤਰਫ ਇਧਰ ਛੇਤਰ।
ਹੋਰ ਗਿਆ।
ਦੁਖਣੇ ਕਰਕੇ ਖਟਿਆਈ ਨਹੀਂ ਮੈਂ ਖਾਂਦੀ। ਪਵਾ ਲੈਂਦੀ ਯਾਰ, ਆਇਆ ਗਿਆ ਹੋਵੇ ਬਸ ਦੇ ਦੇਣੀ।
ਆ ਜਾ ਤੇ ਵੀ ਰੱਖ ਦੇ ਤਾਂ ਕਰ ਲੈ।
ਹੁਣ ਆਪਾਂ ਨਾ ਕਹੀ ਮਿੱਤਰਾ।
ਚਲੋ।
ਚਲੋ ਫਿਰ ਕੱਲ ਨਿਬੇੜੀਏ ਕੰਮ, ਫਿਰ ਬਾਕੀ ਦੇਖਦੇ ਹਾਂ ਬਾਅਦ ਚ ਆ ਕੇ।
ਚੱਲ।
ਦਿਨ ਚੜ ਗਿਆ ਜੀ ਕਾਫੀ ਜ਼ਿਆਦਾ ਤੇ ਹੁਣ ਚੱਲੇ ਹਾਂ ਜੀ ਤਿਆਰ ਬਿਆਰ ਹੋ ਕੇ ਜੋਹੜ ਜੀ ਸਾਹਿਬ ਮੱਥਾ ਟੇਕਣ ਵਾਸਤੇ। ਅੱਜ ਉੱਪਰ ਕਹਿੰਦੇ ਕਾਫੀ ਸੰਗਤ ਆਈ ਹੋਈ ਹੈ। ਜਿਹੜੇ ਉਰੇ ਬੀਬਾ ਜੀ ਹੈਗੇ ਨੇ, ਜਿਹੜੇ ਗੱਦੀ ਦੇ ਉੱਪਰ ਮਤਲਬ ਗੁਰੂ ਘਰਾਂ ਨੂੰ ਸੰਭਾਲਦੇ ਨੇ ਹਨਾ, ਉਹਨਾਂ ਦਾ ਜਿਹੜਾ ਜਨਮ ਦਿਨ ਆ ਥੋੜ੍ਹੇ ਦਿਨਾਂ ਤੱਕ ਹੈਗਾ ਹੈ ਤੇ ਸੰਡੇ ਨੂੰ ਐਤਵਾਰ ਹੋਣ ਕਰਕੇ ਵੀ ਹਰੀਪੁਰ ਸਾਹਿਬ ਵੀ ਸੰਗਤ ਬਹੁਤ ਆਉਂਦੀ ਤੇ ਜੋਹੜ ਜੀ ਸਾਹਿਬ ਵੀ ਸੰਗਤ ਬਹੁਤ ਆਉਂਦੀ ਹੈ। ਤੇ ਉੱਪਰ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਤੇ ਆਪਣੇ ਜਾਣਕਾਰ ਵੀ ਆ ਗਏ ਸੀ ਕੋਈ ਥੱਲੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣਾ ਤੇ ਉਹਨਾਂ ਦੇ ਕੋਲ ਥੋੜ੍ਹਾ ਟਾਈਮ ਲੱਗ ਗਿਆ ਸਾਨੂੰ ਅੱਧਾ ਘੰਟਾ, ਨਹੀਂ ਤਾਂ ਹੁਣ ਅਸੀਂ ਉੱਥੇ ਪਹੁੰਚ ਜਾਣਾ ਸੀਗਾ। ਤੇ ਹੁਣ ਤੁਹਾਨੂੰ ਆਪਾਂ ਗੁਰੂ ਘਰ ਦੇ ਵੀ ਉੱਪਰ ਦਰਸ਼ਨ ਕਰਾਵਾਂਗੇ। ਤੇ ਕੀ ਕਹਿੰਦੀ ਆ ਮਾਸੀ ਰਾਈ, ਡੀਕ ਡੀਕ ਕੇ ਮੈਨੂੰ ਹੋ ਗਿਆ ਇਹਨਾਂ ਦਾ ਬੁਰਾ ਹਾਲ। ਅਛਰ ਸਿੰਘ ਦੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲੀਏ ਫਿਰ ਗੁਰੂ ਘਰ ਦਰਸ਼ਨ ਕਰਨ ਹਨਾ। ਹਾਂ ਵੀ ਸੁਖਵੀਰ ਕੋਰੇ।
ਹੇਕ ਨੂੰ ਰਾਜੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਸਾਰੇ ਸਬਸਕ੍ਰਾਈਬਰਾਂ ਦੇ ਲਈ ਆਪਾਂ ਨੂੰ ਜਿਹੜੇ ਦੇਖਦੇ ਨਾ, ਉਹਨਾਂ ਲਈ ਅਰਦਾਸ ਕਰਕੇ ਆਉਣੀ ਪੁੱਠੀਆਂ।
ਹਾਂ, ਅਰਦਾਸ ਕਰਾਂਗੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਹਾਂ ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂ ਮਾਸੀ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੱਦਾਂ ਹੁਣ ਫਿਰ ਤਾਂ ਉੱਥੇ ਅਰਦਾਸ ਤਾਂ ਐਂ ਕਰਨੀ ਆ, ਸਪੀਕਰ ਦੇ ਨਾਲ ਮੈਂ ਤੈਨੂੰ ਉੱਥੇ ਮਾਈਕ ਦੇ ਦੇਣਾ ਫੜਾ ਹਨਾ, ਠੀਕ ਆ?
ਅੱਛਾ, ਤੈਂ ਕਰਨੀ ਅਰਦਾਸ?
ਅੱਛਾ ਮੇਰੀ ਅਰਦਾਸ ਲੱਗਦੀ ਆ, ਚੱਲ ਫੇਰ ਠੀਕ ਆ।
ਹਾਂ ਹਾਂ।
ਮਾਮੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇਹਨਾਂ ਨੂੰ ਜੋਹੜ ਜੀ ਲੈ ਕੇ ਚੱਲੀ, ਬੜੀ ਧੱਕਣ ਧੱਕੀ 11:45 ਕਰਤੇ ਇਹਨਾਂ ਨੇ।
ਧੱਕਮ ਧੱਕੀ ਲੈ ਕੇ ਚੱਲੀ ਵੀ ਬਹੁਤ ਧੱਕੇ ਮਾਰੇ ਨੇ ਵੀ
ਹੋਰ ਜਦ ਪੁੱਜੇ ਹੋਰ ਨਿਕਲਦੇ ਨਹੀਂ,
ਉੱਥੇ ਭੀੜ ਬਹੁਤ ਆ।
ਨਿਕਲਦੀਆਂ ਨਹੀਂ ਅੰਦਰ ਤੇ ਹਨਾ।
ਹੋਰ 11:45 ਕਰਤੇ, 10 ਵਜੇ ਦਾ ਟਾਈਮ ਤਾਂ 11:45 ਹੋ ਗਏ, ਦੇਖ ਲਓ।
ਚਲੋ ਚੱਲੀਏ ਫਿਰ ਹਨਾ।
ਹੋਰ ਟੱਬਰ ਉਹ ਆ ਗਿਆ ਉੱਧਰ,
ਬਾਕੀ ਕਿੱਥੇ ਟੱਬਰ ਆਪਣਾ ਹੋਰ ਆ ਰਹੇ ਅੰਦਰ ਤੇ?
ਥੋੜੀ ਜਿਹੀ ਪੇਟ ਪੂਜਾ ਕਰਦੇ ਹੋ।
ਉਹ ਕਹਿੰਦੇ ਮਿੱਠੇ ਚੌਲਾਂ ਦਾ ਸਵਾਦ ਦੇਖ ਲਈਏ ਮਾੜਾ ਜਿਹਾ।
ਇਹ ਵੀ ਅੱਛਾ ਅੱਛਾ ਅੱਛਾ, ਦੇਖੋ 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 ਦੇਖੋ,
ਮੈਂ ਤਾਂ ਇਹਨਾਂ ਨੂੰ ਕਿਹਾ ਵੀ ਉੱਪਰ ਲੰਗਰ ਤੁਸੀਂ ਖਾਣਾ ਕਿਆ, ਉਰੇ ਤੇ ਖਾ ਕੇ ਜਾਣਾ।
ਇਹ ਵੀ ਗੱਲ ਠੀਕ ਆ, ਉੱਪਰ ਵੀ ਲੰਗਰ ਛਕ ਲਿਓ ਭਾਈ ਗੁਰੂ ਘਰ ਦਾ ਵੀ ਹਨਾ।
ਹਾਂ, ਗੁਰੂ ਘਰ ਦਾ ਲੰਗਰ ਖਾਇਓ।
ਅਸੀਂ ਤਾਂ ਰੋਟੀਆਂ ਰਾਟੀਆਂ ਭਾਈ ਖਾ ਲਈਆਂ ਰੱਜ ਕੇ, ਸਿੱਧੀ ਜਿਹੀ ਗੱਲ ਆ, ਮੈਂ ਉੱਪਰ ਜਾ ਕੇ ਦੇਖੂੰਗਾ ਜੇ ਮੂਡ ਕਰਿਆ। ਆਪਾਂ ਵੀ ਖਾ ਲਿਆ।
ਚਲੋ ਲੰਗਰ ਖਾਣਾ ਚਾਹੀਦਾ।
ਔਰ ਇਹ ਮਾਤਾ ਉਰੇ ਵੀ ਮਿੱਠੇ ਚੌਲ ਤੇਰੇ ਸਵਾਦ ਬਣੇ ਵੇ ਐਨ ਪੂਰੇ।
ਬਹੁਤ ਵਧੀਆ ਬਣਾਏ।
ਏਕ ਨੂਰ ਕਹਿੰਦਾ ਹਰ ਇੱਕ ਚੀਜ਼ ਸਵਾਦ ਹੁੰਦੀ ਕਿਆ ਦੇਖੂੰਗੀ ਇਹਨੂੰ।
ਕਹਿੰਦੇ ਉਰੇ ਸਾਰੀ ਚੀਜ਼ ਸਵਾਦ ਹੁੰਦੀ ਆ। ਮੈਂ ਕਿਹਾ ਅੱਗੇ ਨੂੰ ਆਪਣੇ ਪਾਪਾ ਨੂੰ ਲੈ ਕੇ ਆਈ ਫਿਰ।
ਹਰ ਇੱਕ ਚੀਜ਼ ਸਵਾਦ ਹੁੰਦੀ ਮੰਮਾ ਇੱਥੇ।
ਚਟਣੀ ਵੀ ਕਹਿੰਦਾ ਦਾਦੀ ਨੇ ਸਵਾਦ ਨਹੀਂ ਬਣਾਈ, ਆਰੇ ਤੇ ਨਾਨੀ ਨੇ ਸਵਾਦ ਹੈ, ਕਹਿੰਦਾ ਲੈ ਕੇ ਜਾਣੀ ਆਈ।
ਮਾਮੀ ਦੀ ਸਵਾਦ ਆ। ਮਾਮੀ ਵਾਲੀ ਸਵਾਦ ਆ ਕਹਿੰਦਾ।
ਚਟਣੀ ਕਹਿੰਦਾ ਚੱਲ ਖਾਣ ਨੂੰ ਹੋਣੀ ਸੀ, ਦਾਦੀ ਨਾਲ ਨਾਰਾਜ਼ ਹੋ ਜਵੇ ਕਿਤੇ।
ਨਹੀਂ ਨਹੀਂ, ਦਾਦੀ ਨਹੀਂ ਹੁੰਦੀ।
ਉਹਨੇ ਕਹਿਣਾ ਨਾ ਤੂੰ ਚਟਣੀ ਉੱਤੀ ਦੀ ਲਿਆਈ ਵੀ ਮੈਂ ਨਹੀਂ ਬਣਾਉਂਦੀ ਹੈਗੀ ਜਾ।
ਅੱਜ ਤਾਂ ਤੇਰੀ ਚਟਣੀ ਬੰਦ ਆ।
ਉਹ ਪਤਾ ਇੱਕੋ ਟੇਸਟ ਖਾ ਖਾ ਕੇ ਬੰਦਾ ਥੋੜਾ ਜਿਹਾ ਬੋਰ ਹੋ ਜਾਂਦਾ, ਜਦ ਦੂਏ ਹੱਥ ਦਾ ਟੇਸਟ ਜਾਂ ਉਹਨੂੰ ਉਹੀ ਚੰਗਾ ਲੱਗਣ ਲੱਗ ਜਾਂਦਾ ਮਾੜਾ ਮੋਟਾ ਥੋੜੇ ਕੁ ਦਿਨ।
ਆ ਜਾ ਰਾਜਵਿੰਦਰ।
ਉਹ ਆ ਜਾਓ, ਆ
ਚੌਲ ਬਹੁਤ ਸਵਾਦ ਬਣੇ।
ਕਈ ਵਾਰ ਆਪਾਂ ਕਿਆ ਕਰਦੇ ਹਾਂ, ਆਪਾਂ ਘੁੰਮਣ ਫਿਰਨ ਚਲੇ ਜਾਂਦੇ ਹਫ਼ਤੇ ਬਾਅਦ।
ਜਾਓ,
ਭਾਬੀ ਕਹਿੰਦੇ ਸਬਜ਼ੀ 'ਚ ਮਿਰਚ ਹੈ, ਲੈ ਕਹਿੰਦਾ ਉਹ ਝੂਠੇ ਬੋਲੀ ਜਾਂਦੇ, ਇੰਨੀ ਸਵਾਦ ਸਬਜ਼ੀ ਹੈ ਕਹਿੰਦਾ।
ਨਹੀਂ, ਇੱਕ ਹਫ਼ਤੇ ਵਾਸਤੇ ਆਪਾਂ ਕਿਤੇ ਚਲੇ ਜਾਈਏ, ਫਿਰ ਸਵਾਦ ਤਾਂ ਫਿਰ ਜਾ ਕੇ ਸੌਣ ਦਾ ਆਪਣੇ ਘਰ 'ਚ ਹੀ ਆਉਂਦਾ। ਉਹ ਗੱਲ ਹੁੰਦੀ ਆ ਵੀ ਦੋ ਕੁ ਦਿਨ ਚੰਗਾ ਲੱਗਦਾ ਜ਼ਰੂਰ ਬਾਹਰ ਜਾ ਕੇ ਇੱਧਰ ਉੱਧਰ।
ਫੇਰ ਫਟ ਲੂਗਾ। ਤੁਸੀਂ ਸਾਰੀ ਦੁਪਹਿਰ ਹੀ ਚਾੜਨੇ ਅੱਜ ਕੋਈ।
ਹਾਂ ਕਿਆ ਕਹਿੰਦਾ,
ਤੇਰੇ ਮਾਮੇ ਨੂੰ ਕਹਿੰਦੀ ਮੈਂ ਬਲਦ ਬੰਨ ਲਾ, ਸਾਰੀ ਦੁਪਹਿਰ ਹੀ ਕਮਾਣੇ ਅੱਜ, ਕੋਈ ਆਰਾਮ ਰੂਮ ਕਰਨਾ ਹੀ ਨਹੀਂ।
ਚਲੋ ਚਲੋ
ਚਲੋ
ਆ ਗਈ, ਆ ਗਈ ਵਾ।
ਚਲੋ
ਚਲੋ
ਚੱਲੀਏ ਫਿਰ।
ਹਾਂ
ਉਹ ਚਲੋ ਮੈਂ ਕੱਢਦਾ ਗੱਡੀ।
ਮਾਮੀ ਕੱਢ ਕੇ ਲਿਆਇਓ ਉਹਨਾਂ ਨੂੰ।
ਤੁਸੀਂ ਗੱਡੀ ਉੱਥੇ ਨੂੰ ਕਰੋ।
ਓਕੇ,
ਆ ਗਿਆ ਗੱਡੀ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਡੇਰਾ ਬਾਬਾ ਜੋਹੜ ਜੀ ਸਾਹਿਬ ਜੀ। ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਬੈਠ ਜਾ ਥੋੜੀ ਜਿਹੀ, 2 ਮਿੰਟ, 2 ਮਿੰਟ ਬੈਠ ਜਾ।
ਚਲੋ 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 ਚਲੋ, ਬੋਲੋ ਵਾਹਿਗੁਰੂ।